ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੱਲ ਕਰਾਂਗੇ ਆਪਾਂ ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਕੀਤੀ ਗਈ ਭਵਿੱਖਬਾਣੀ ਦੀ ਗੱਲ ਕਰਾਂਗੇ, ਜੋ ਗੁਰੂ ਜੀ ਨੇ ਆਉਣ ਵਾਲੇ ਸਮੇਂ ਬਾਰੇ ਕੀਤੀ ਸੀ ਤੇ 2024 ਵਿੱਚ ਕੀ ਹੋਵੇਗਾ ਇਸ ਬਾਰੇ ਵੀ ਭਵਿੱਖਬਾਣੀ ਕੀਤੀ ਸੀ। ਜਿਹੜੀਆਂ ਭਵਿੱਖਬਾਣੀਆਂ ਸੱਚ ਹੋਈਆਂ ਉਸ ਬਾਰੇ ਵੀ ਗੱਲ ਕਰਾਂਗੇ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸੋ ਸਾਖੀ ਵਿੱਚ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ ਜਿਸ ਦਾ ਨਾਮ ਪਾਕ ਹੋਵੇਗਾ ਤੇ 1984 ਬਾਰੇ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ। ਸ਼੍ਰੀ ਹਰਿਮੰਦਰ ਸਾਹਿਬ ਤੇ ਹਿੰਦ ਫੌਜਾਂ ਚੜ੍ਹ ਕੇ ਆਵੇਗੀਆਂ, ਘੋੜੇ ਦੀ ਪੌੜ ਜਿੰਨਾ ਖੂਨ ਡੁੱਲ੍ਹੇਗਾ। ਇਹ ਦੋਵੇਂ ਭਵਿੱਖਬਾਣੀਆਂ ਸੱਚ ਹੋਈਆਂ ਨੇ। ਸੋ ਸਾਖੀ ਵਿੱਚ ਗੁਰੂ ਜੀ ਨੇ ਭਵਿੱਖਬਾਣੀ ਕੀਤੀ ਸੀ ਕਿ ਅੰਗਰੇਜ਼ 2 ਸਾਲ ਰਾਜ ਕਰਨਗੇ। ਗੁਰੂ ਜੀ ਨੇ ਇਹ ਵੀ ਕਿਹਾ ਸੀ ਕਿ ਖਾਲਸਾ ਰਾਜ 2 ਵਾਰ ਕਾਇਮ ਹੋਵੇਗਾ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਵਿੱਚ ਹੋਇਆ ਸੀ ਤੇ ਜਿਹੜਾ ਦੂਸਰਾ ਖਾਲਸੇ ਦਾ ਰਾਜ ਆਵੇਗਾ ਉਹ ਬਹੁਤ ਵੱਡੇ ਯੁੱਧ ਤੋਂ ਬਾਅਦ ਆਵੇਗਾ। ਸੋ ਸਾਖੀ ਵਿੱਚ ਲਿਖਿਆ ਹੈ, ਜਦੋਂ ਭਾਰਤ ਰੂਸ ਨਾਲ ਰਿਸ਼ਤਾ ਤੋੜੇਗਾ ਤੇ ਰੂਸ ਭਾਰਤ ਤੇ ਚੜ੍ਹ ਕੇ ਆਵੇਗਾ ਅਤੇ ਇਸ ਤੋਂ ਇੱਕ ਜੰਗ ਛਿੜੇਗੀ ਤੇ ਸੋ ਸਾਖੀ ਅਨੁਸਾਰ ਰੂਸ ਤੇ ਭਾਰਤ ਦੀ ਜੰਗ ਤੋਂ ਬਾਅਦ ਸਿੱਖਾਂ ਦਾ ਦੂਸਰੀ ਵਾਰ ਖਾਲਸਾ ਰਾਜ ਆਵੇਗਾ, ਜਿਸ ਵਿੱਚ ਦਲੀਪ ਸਿੰਘ ਨਾਮ ਦਾ ਯੋਧਾ ਅਗਵਾਈ ਕਰੇਗਾ। ਇਸ ਖਾਲਸੇ ਰਾਜ ਵਿੱਚ ਸਾਰੇ ਅੰਮ੍ਰਿਤ ਪਾਨ ਕਰਨਗੇ ਤੇ ਕਲਯੁੱਗ ਵਿੱਚ ਸਤਯੁੱਗ ਵਰਗਾ ਰਾਜ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।